ਸਾਹਮਣੇ ਹੀ ਹੈ, ਕਿਆ ਕਰਦਾ ਹੈਗਾ। ਗਰੀਬਾਂ ਦਾ ਕੰਮ, ਦਿਹਾੜੀ ਮਜ਼ਦੂਰੀ ਕਰ ਕਰਕੇ ਤੇ ਇੰਨਾ ਜੋੜ ਕੇ ਬਣਾਇਆ, ਹੋਰ ਕਿਆ ਕਰਨਾ।
ਇਹ ਪਹਿਲਾਂ ਵੀ ਇੱਥੇ ਹੋਇਆ?
ਪਹਿਲਾਂ ਵੀ ਗਿਰਿਆ ਤਾਂ ਇੱਕ ਕਮਰਾ ਗਿਰਿਆ ਤਾਂ ਉਹਨੂੰ ਕਿਹਾ ਤਾਂ ਕਿਸੇ ਨੇ ਮਿੱਟੀ ਨਹੀਂ ਚੁਕਾਈ ਹੈਗੀ ਹੈ।
ਭਾਈ, ਮੇਰਾ ਨਾਮ ਅਜੇ ਆ ਤੇ ਮੇਰੇ ਡੈਡੀ ਦਾ ਨਾਮ ਰਾਮਨਾਥ ਹੈ। ਸਾਡਾ ਪਿੰਡ ਫਤਿਹਪੁਰ ਬੁੰਗਾ, ਡਿਸਟ੍ਰਿਕਟ ਰੂਪਨਗਰ ਪੈਂਦਾ ਹੈ। ਅਸੀਂ ਕਈ ਵਾਰ ਜ਼ੋਰ ਲਾ ਲਿਆ, ਐਸਡੀਐਮ ਦਫ਼ਤਰ ਜਾ ਆਏ, ਕਈ ਜਗ੍ਹਾ ਜਾ ਆਏ, ਪਰ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਅਤੇ
ਹੁਣ ਤਾਂ ਦੋ ਕਮਰੇ ਤੋਂ ਉਹ ਜ਼ਰੂਰੀ ਹੈ। ਮਤਲਬ ਦੋ ਕਮਰੇ।
ਨਾਲ ਚੱਲੀ ਮੈਂ ਪੈਪ ਕੋਲ ਪੈਣੇ ਆ ਉੱਥੇ ਨਾਲ ਦੇਖ ਲਿਆ ਗਿਆ ਲੈਣ, ਹੁਣ ਨਹੀਂ ਪਤਾ ਲੱਗਦਾ।
ਗਿਆ ਵਾ ਲੈਣ ਹੋ।
ਭਾਜੀ।
ਦੋਨਾਂ ਨਹੀਂ ਤਾਂ ਕੁਛ ਨਹੀਂ ਹੈ, ਬਚਾਅ ਹੋ ਗਿਆ ਕੁਛ ਨਹੀਂ।
ਆਪਾਂ ਡੇ ਗਿਆ, ਪਹਿਲਾਂ ਇਹਨਾਂ ਕੰਪਲੀਟ ਕੀਤੀ ਸੀ, ਪਹਿਲਾਂ ਕਰ ਸੁਣੀ ਨਹੀਂ, ਸੁਣਾਈ ਨਹੀਂ ਹੋਈ।
ਇਹ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਬਸ ਸੱਟਾਂ ਲੱਗੀਆਂ ਭਾਈ।
ਇਹ ਕਮਰੇ 'ਚ ਕਿੰਨਾ ਸਮਾਨ ਤਾਂ ਸਾਰਾ?
ਹਾਂ, ਸਮਾਨ ਤਾਂ ਜੀ, ਬਾਕੀ ਇੱਧਰ ਅਲਮਾਰੀਆਂ, ਬੈੱਡ ਪਏ ਆ।
ਭਾਜੀ, ਇਹ ਗਰੀਬਾਂ ਦਾ ਵਿਚਾਰਿਆਂ ਦਾ ਨੁਕਸਾਨ ਬਹੁਤ ਹੋ ਗਿਆ, ਕਿਆ ਮਾਮਲਾ?
ਭਾਈ, ਇਹਦੇ ਢਾਂਗ ਗਿਰ ਗਈ ਪਹਿਲਾਂ ਵੀ, ਕਾਫੀ ਦੇਰ ਪਹਿਲਾਂ ਗਿਰ ਗਈ ਸੀ ਇਹਦੀ। ਇਹ ਚੱਕਣ ਦੀ ਮਿੱਟੀ ਨੂੰ ਗੱਲ ਕੀਤੀ ਸੀ, ਇਹਨਾਂ ਦੀ ਚੁਕਾ ਨਹੀਂ ਹੋਈ। ਮੁੜ ਕੇ ਫਿਰ ਅੱਜ ਮੀਂਹ ਹਟੇ ਤਾਂ ਢਾਂਗ ਗਿੱਲੀ ਹੋ ਗਈ ਤੇ ਸੈਲਡ ਹੋ ਗਈ। ਮਕਾਨ ਦੇ ਉੱਪਰ ਗਿਰ ਗਈ, ਦੋ ਮਕਾਨ ਟੁੱਟ ਗਏ ਨਾ, ਤਿੰਨ।
ਹੋਰ ਜਾਨੀ ਨੁਕਸਾਨ ਤਾਂ ਨਹੀਂ?
ਹਾਂ, ਹੋਇਆ, ਥੋੜੇ ਸੱਟਾਂ ਲੱਗੀਆਂ ਲੜਕੇ ਨਿਆਣਿਆਂ ਦੇ। ਬੱਚਿਆਂ ਦੇ ਸੱਟਾਂ ਲੱਗੀਆਂ।
ਤੇ ਹੋਰ ਕਿੰਨਾ ਸਮਾਨ ਦਾ ਕਿੰਨਾ ਕੁ ਨੁਕਸਾਨ ਹੈ?
ਸਮਾਨ ਦੇ ਵਿੱਚ ਦਬ ਗਿਆ ਜੀ ਜਿਹੜਾ ਪਿਆ ਜੀ, ਬੈੱਡ ਬੁੱਡ, ਫਰਿੱਜ ਫੁੱਜ ਜੋ ਸਮਾਨ ਇਹਦਾ।
ਇਹ ਕਿੰਨੇ ਘਰਾਂ ਦਾ ਨੁਕਸਾਨ ਤੇ ਮਾਲਕ ਦਾ ਨਾਮ ਕਿਆ ਉਹਨਾਂ ਦਾ?
ਤਿੰਨ ਘਰਾਂ ਦਾ ਨੁਕਸਾਨ ਹੈ ਜੀ। ਇੱਕ ਦਾ ਨਾਮ ਨੱਥੂ ਹੈ ਜੀ, ਇੱਕ ਚੰਗਿਆੜਾ ਜੀ, ਦੋ ਦਾ ਨਾਮ ਬਾਬਾ।
ਅੱਛਾ ਜੀ। ਤੇ ਹੁਣ ਕਿਸੇ ਨਾਲ ਸੰਪਰਕ ਹੋਇਆ ਤੁਹਾਡਾ ਪ੍ਰਸ਼ਾਸਨਿਕ ਅਧਿਕਾਰੀ?
ਹਾਂ, ਪ੍ਰਸ਼ਾਸਨ ਆਏ ਸੀ, ਮੁਲਾਜ਼ਮ ਆਏ ਤੇ ਮੁਲਾਜ਼ਮ ਦੇਖ ਕੇ ਚਲ ਗਏ ਜੀ। ਪਟਵਾਰੀ ਸਾਹਿਬ ਆਏ ਤੇ ਮੌਕੇ ਤੇ ਦੇਖ ਕੇ ਚਲੇ।
ਭਾਈ, ਮੇਰਾ ਨਾਮ ਅਜੇ ਆ ਤੇ ਮੇਰੇ ਡੈਡੀ ਦਾ ਨਾਮ ਰਾਮਨਾਥ ਹੈ। ਸਾਡਾ ਪਿੰਡ ਫਤਿਹਪੁਰ ਬੁੰਗਾ, ਡਿਸਟ੍ਰਿਕਟ ਰੂਪਨਗਰ ਪੈਂਦਾ ਹੈ। ਅਸੀਂ ਕਈ ਵਾਰ ਜ਼ੋਰ ਲਾ ਲਿਆ, ਐਸਡੀਐਮ ਦਫ਼ਤਰ ਜਾ ਆਏ, ਕਈ ਜਗ੍ਹਾ ਜਾਏ, ਪਰ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ। ਅਤੇ ਆ ਦੋ ਵਾਰ ਹੋ ਗਏ ਚਾਂਸ, ਕਈ ਵਾਰੀ ਸਾਡੀ ਘਾੜੀ ਗਿਰ ਗਈ ਵੀ, ਪਰ ਕੋਈ ਸਾਡੀ ਸੁਣਦਾ ਨਹੀਂ ਹੈ ਉਰੇ, ਨਾ ਸਾਡਾ ਸਰਪੰਚ। ਭਾਈ, ਨੁਕਸਾਨ ਤਾਂ ਤੁਸੀਂ ਪੁੱਛੋ ਨਾ, ਬਸ ਰੱਬ ਦੀ ਹੈ ਕਿ ਭਾਈ ਨਿਆਣੇ ਬਚ ਗਏ। ਨੁਕਸਾਨ ਸਾਡਾ ਲੱਖ ਘੱਟੋ ਘੱਟ 1.5-2 ਲੱਖ ਦਾ ਨੁਕਸਾਨ ਹੋ ਗਿਆ। ਆਹ ਘਰ ਟੁੱਟ ਗਿਆ, ਸਾਡੇ ਤਿੰਨ ਚਾਰ ਘਰਾਂ ਨੂੰ ਨੁਕਸਾਨ ਹੋਇਆ ਬਾਈ ਜੀ।
ਕਿਆ ਮੰਗ ਹੈ ਸਰਕਾਰ?
ਸਾਡੀ ਤਾਂ ਮੰਗ ਹੈ ਕਿ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਸਾਡੀ ਘਾੜੀ ਚੱਕੀ ਜਾਵੇ, ਕਿਉਂਕਿ ਸਾਡੀ ਸਰਕਾਰ ਸੁਣਦੀ ਹੈ ਨਹੀਂ ਪਈ ਜੀ।
ਭਾਜੀ, ਅੱਧਾ ਘੰਟਾ ਹੋਇਆ ਏ ਹੁਣ ਹੋਏ ਨੂੰ। ਹੁਣ ਟਾਈਮ ਤੁਸੀਂ ਦੇਖ ਲਓ ਤੇ ਸਾਡਾ ਦੋ ਮਕਾਨ ਜੋ ਕਿ ਟੁੱਟ ਚੁੱਕੇ ਨੇ, ਪੂਰੇ ਟੁੱਟ ਚੁੱਕੇ ਨੇ। ਹੁਣ ਸਾਰਾ ਸਮਾਨ ਜੋ ਵੀ ਸੀਗਾ ਦੋਹਾਂ ਕਮਰਿਆਂ ਦੇ ਵਿੱਚ ਹੀ ਸੀਗਾ, ਉਹ ਵੀ ਦੱਬ ਹੋ ਚੁੱਕਿਆ ਜੀ।
ਮੋਟਰਸਾਈਕਲ ਵਗੈਰਾ ਵੀ ਹੈ, ਕੁਝ ਹੋਰ ਵੀ ਤਾਂ?
ਮੋਟਰਸਾਈਕਲ ਜਦ ਪਹਿਲਾਂ ਗਿਰਿਆ ਸੀਗਾ ਪਹਾੜ, ਜਦ ਪੂਰਾ ਮੋਟਰਸਾਈਕਲ ਦੱਬ ਹੋ ਗਿਆ ਸੀਗਾ, ਉਹ ਤਾਂ ਟੁੱਟ ਗਿਆ ਜੀ ਬਿਲਕੁਲ ਹੀ।
ਕਿਆ ਮੰਗ ਹੈ ਸਰਕਾਰ?
ਸਰਕਾਰ ਅੱਗੇ ਇਹੀ ਮੰਗ ਹੈ ਜੀ, ਜੋ ਵੀ ਸਾਡਾ ਨੁਕਸਾਨ ਹੈ, ਜਿੰਨਾ ਵੀ ਹੁੰਦਾ ਮੁਆਵਜ਼ਾ ਦਿੱਤਾ ਜਾਵੇ।
ਆਂਟੀ, ਸਾਰਾ ਕੁਝ ਢਹਿ ਗਿਆ ਹੈ, ਕੀ ਕਹੂੰਗਾ ਸਰਕਾਰ ਨੂੰ ਫਿਰ?
ਹੁਣ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਕਿਆ ਕਰਦਾ ਹੈਗਾ। ਗਰੀਬਾਂ ਦਾ ਕੰਮ ਦਿਹਾੜੀ ਮਜ਼ਦੂਰੀ ਕਰ ਕਰਕੇ ਤੇ ਇੰਨਾ ਜੋੜ ਕੇ ਬਣਾਇਆ, ਹੁਣ ਕਿਆ ਕਰਨਾ।
ਇਹ ਪਹਿਲਾਂ ਵੀ ਇੱਥੇ ਹੋਇਆ?
ਪਹਿਲਾਂ ਵੀ ਗਿਰਿਆ ਤਾਂ ਇੱਕ ਕਮਰਾ ਗਿਰਿਆ ਤਾਂ ਉਹਨੂੰ ਕਿਹਾ ਤਾਂ ਕਿਸੇ ਨੇ ਮਿੱਟੀ ਨਹੀਂ ਚੁਕਾਈ ਹੈਗੀ ਹੈ। ਹੁਣ ਫੇਰ ਗਿਰ ਗਿਆ ਹੈ। ਉਹ ਤਾਂ ਬਚ ਗਏ ਨਿਆਣੇ ਮੇਰੇ ਤਿੰਨ ਚਾਰ ਤੇ ਬੱਚੇ ਅੰਦਰ ਕੇ, ਕੁੜੀਆਂ ਤੇ ਬੜੇ ਮਸੇ ਨਿਕਲੇ ਹੈਗੇ ਬਚ ਕੇ ਅੰਦਰ ਤੇ।
ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਬਹੁਤ ਹੋ ਗਿਆ, ਫਰਿੱਜ ਤੇ ਅਲਮਾਰੀ ਤੇ LCD ਤੀਆਂ, ਇਨਵੇਟਰ ਤੇ ਸਭ ਵਿੱਚੇ ਦਬ ਗਏ, ਗੈਸ ਚੁੱਲ੍ਹਾ ਨਾਲੇ ਸਿਲੰਡਰ ਵਿੱਚ ਹੀ ਹੈਗੇ ਆ, ਸਭ ਕੁਝ ਹੈ ਵਿੱਚ।
ਸਰਕਾਰ ਅੱਗੇ ਕਿਆ ਮੰਗ ਹੈ?
ਸਰਕਾਰ ਅੱਗੇ ਆ ਕੇ ਮੁਆਵਜ਼ਾ ਦਊਂਗੇ ਤਾਂ ਠੀਕ ਹੈ, ਫਿਰ ਅਗਲੇ ਸਾਨੂੰ ਕਿਆ।
ਚਲੋ ਰੋ ਨਾ, ਕੋਈ ਨੀ।